ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰੇ ਕਿਵੇਂ ਹੋ? ਤੇ ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਅੱਜ ਦਾ ਬਲੌਗ ਲੈ ਕੇ ਮੈਂ ਹਾਜ਼ਰ ਹੋਈ ਹੈਗੀ ਤੇ ਆਓ ਕਰਨ ਲੱਗੇ ਹਾਂ ਸ਼ੁਰੂ। ਤੇ ਸ਼ਾਮ ਦਾ ਟਾਈਮ ਸੀਗਾ ਤੇ ਮੈਂ ਬਣਾਉਣ ਲੱਗੀ ਹਾਂ ਸਬਜ਼ੀ। ਸਬਜ਼ੀ ਬਣਾਉਣੀ ਆਪਾਂ ਕਾਲੇ ਛੋਲਿਆਂ ਦੀ। ਤੇ ਸਮਾਨ ਸਾਰਾ ਆਪਣਾ ਤਿਆਰ ਹੈ। ਛੋਲੇ ਮੈਂ ਉਬਾਲ ਵੀ ਲਏ ਸੀਗੇ, ਪਹਿਲਾਂ ਭਿਉਂਤੇ ਸੀ, ਉਹ ਮੈਨੂੰ ਥੋੜੇ ਲੱਗੇ ਜਿਵੇਂ ਕੱਚੇ ਹੈਗੇ, ਤਾਂ ਕਰਕੇ ਫਿਰ ਮੈਂ ਉਬਾਲ ਲਏ ਸੀਗੇ ਛੋਲੇ। ਦੂਸਰੇ ਕੁੱਕਰ ਦੇ ਵਿੱਚ ਉਬਾਲ ਕੇ ਰੱਖ ਲਏ ਸੀ ਤੇ ਹੁਣ ਮੈਂ ਲਗਾਉਣ ਲੱਗੀ ਹਾਂ ਤੜਕਾ। ਤੜਕੇ ਲਈ ਸਾਰਾ ਜਿਹੜਾ ਸਮਾਨ ਸੀ ਉਹ ਪੀਸ ਕੇ ਮੈਂ ਤਿਆਰ ਕਰ ਲਿਆ। ਇੱਧਰ ਸਾਰਾ ਜਿਹੜਾ ਮਸਾਲਾ ਸੀਗਾ ਮੈਂ ਪੀਸ ਕੇ ਤਿਆਰ ਕਰ ਲਿਆ, ਲਸਣ, ਟਮਾਟਰ ਤੇ ਗੰਢੇ, ਹਰੀ ਮਿਰਚ। ਕੁੱਕਰ ਸੁੱਕ ਗਿਆ ਹੁਣ, ਪਹਿਲਾਂ ਇਹਨੂੰ ਧੋਤਾ ਸੀ ਥੋੜਾ ਜਿਹਾ, ਧੋਣੀ ਹੁੰਦੀ ਹੈਗੀ ਮੈਂ। ਇੱਧਰ ਬਾਰੀ ਥੋੜ੍ਹੀ ਖੋਲ੍ਹ ਲੈਂਦੇ ਹੈਗੇ। ਸਾਰੇ ਮਸਾਲੇ ਆਪਾਂ ਤਿਆਰ ਕਰ ਲੈਣੇ ਆ। ਜੀਰਾ, ਹਿੰਗ ਤੇ ਮੇਥੀ। ਤੇਲ ਗਰਮ ਹੋ ਗਿਆ, ਭਾਫ ਜਿਹੀ ਨਿਕਲਣ ਲੱਗ ਗਈ ਹੈਗੀ, ਤੇਲ ਗਰਮ ਹੋ ਗਿਆ। ਹੁਣ ਪਾ ਦਿੰਨੇ ਆਪਾਂ ਜੀਰਾ, ਥੋੜਾ ਜਿਹਾ ਪਾਤਾ ਜੀਰਾ, ਥੋੜੀ ਪਾ ਦਿੰਨੇ ਆ ਹਿੰਗ। ਛੋਲੇ ਨਾ ਵਧੀਆ ਬਣਦੇ ਆ ਹਿੰਗ ਨਾਲ। ਤੇ ਹੁਣ ਪਾ ਦਿਆਂਗੇ ਆਪਾਂ ਮਸਾਲਾ ਜਿਹੜਾ ਪੀਸ ਕੇ ਰੱਖਿਆ ਹੈਗਾ। ਛੋਲਿਆਂ ਦੀ ਸਬਜ਼ੀ 'ਚ ਨਾ ਪਿਆਜ਼ ਜ਼ਿਆਦਾ ਪੈਂਦੇ ਹੈਗੇ, ਕਿਉਂ ਤਰੀ ਇਹਦੀ ਵਧੀਆ ਬਣਦੀ ਹੈਗੀ, ਇਸ ਲਈ ਗੰਢੇ ਜ਼ਿਆਦਾ ਪਾਉਣੀ ਹੁੰਦੀ ਹੈਗੀ ਮੈਂ। ਤੇ ਬਾਕੀ ਮੇਰਾ ਗਲਾ ਵੀ ਖਰਾਬ ਹੈ, ਤੁਹਾਨੂੰ ਮੈਂ ਪਿਛਲੇ ਬਲੌਗ 'ਚ ਵੀ ਦੱਸਿਆ ਸੀਗਾ, ਮੇਰਾ ਨਾ ਗਲ ਖਰਾਬ ਹੋਇਆ ਪਿਆ ਹੈਗਾ, ਪਤਾ ਨਹੀਂ ਕਿਉਂ ਬੋਲੀ ਜਿਹਦਾ ਨੀਗਾ ਤੇ ਦੁਖਦਾ ਵੀ ਹੈ। ਇਹਨੂੰ ਢੱਕ ਦਿੰਦੇ ਹਾਂ ਹਜੇ, ਮਸਾਲਾ ਵਧੀਆ ਬਣ ਜਾਣ ਦੋ, ਫਿਰ ਆਪਾਂ ਲੂਣ ਮਿਰਚ ਪਾਵਾਂਗੇ।
ਤੇ ਪਲੀਜ਼ ਬਲੌਗ ਨਾਲ ਬਣੇ ਰਹੋ ਤੇ ਸਬਜ਼ੀ ਦੀ ਰੈਸਪੀ ਤੁਹਾਨੂੰ ਕਿਵੇਂ ਲੱਗੀ ਮੈਨੂੰ ਦੱਸਿਓ ਜ਼ਰੂਰ। ਮਸਾਲਾ ਬਣੀ ਜਾਂਦਾ ਹਜੇ ਥੋੜਾ ਜਿਹਾ ਨਾ, ਮੈਂ ਜਦੋਂ ਪੀਸਣ ਲੱਗੀ ਸੀ ਉਦੋਂ ਪਾਣੀ ਥੋੜਾ ਜਿਹਾ ਜ਼ਿਆਦਾ ਪੈ ਗਿਆ ਸੀਗਾ, ਤਾਂ ਕਰਕੇ ਹੁਣ ਪਾਣੀ ਪਾਉਣ ਦੀ ਤਾਂ ਜ਼ਰੂਰਤ ਨਹੀਂ ਹੈਗੀ। ਤੇ ਆਪਾਂ ਮੇਥੀ ਪਾ ਦਿੰਨੇ ਹੈਗੇ। ਕਈ ਮੇਥੀ ਪਾਉਂਦੇ ਹੈਗੇ ਉੱਪਰੋਂ ਜਦੋਂ ਸਬਜ਼ੀ ਬਣ ਜਾਂਦੀ ਹੈ, ਪਰ ਮੈਂ ਮਸਾਲੇ ਦੇ ਵਿੱਚ ਮੇਥੀ ਪਾਉਣੀ ਹੁੰਦੀ ਹੈਗੀ, ਫਿਰ ਟੇਸਟ ਬਹੁਤ ਵਧੀਆ ਆਉਂਦਾ ਗਾ। ਜਦੋਂ ਮਸਾਲਾ ਅੱਧਾ ਕੱਚਾ ਜਿਹਾ ਹੋਵੇ, ਰਿੱਝਿਆ ਜਿਹਾ ਹੋਵੇ ਅੱਧਾ, ਉਦੋਂ ਮੈਂ ਥੋੜੀ ਜਿਹੀ ਮੇਥੀ ਪਾ ਦਿੰਦੀ ਹੁੰਦੀ ਹੈਗੀ। ਤੇ ਹੁਣ ਇਹਨੂੰ ਢੱਕ ਦਿੰਦੇ ਹੈਗੇ, ਛਿੱਟੇ ਜੇ ਛੂੰ ਛੂੰ ਕਰਦੇ ਆ ਤਾਂ, ਤੇ ਪਲੇਟ ਦੇ ਦਿੰਦੇ ਆ ਉੱਪਰ, ਤੇ ਵਧੀਆ ਬਣ ਜੂਗੀ। ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ ਬਾਹਰ, ਤੇ ਬਾਹਰ ਬਹੁਤ ਜ਼ਿਆਦਾ ਧੁੱਪ ਹੋਈ ਪਈ ਹੈਗੀ। ਪਹਿਲਾਂ ਤਾਂ ਮੈਂ ਰੋਜ਼ ਬਲੌਗ ਕਰਦੀ ਹੈਗੀ ਸੁਬਾਹ ਵੇਲੇ ਸਟਾਰਟ, ਪਰ ਅੱਜ ਮੇਰਾ ਥੋੜਾ ਜਿਹਾ ਮੂਡ ਬਣ ਗਿਆ ਵੀ ਮੈਂ ਸ਼ਾਮ ਨੂੰ ਬਲੌਗ ਸ਼ੁਰੂ ਕਰਾਂ, ਸ਼ਾਮ ਨੂੰ ਬਣਾਵਾਂ। ਤੇ ਰੋਜ਼ ਹੀ ਸੁਬਾਹ ਕਰਦੀ ਹੁੰਦੀ ਹਾਂ, ਫਿਰ ਸੁਬਾਹ ਕੰਮ ਵੀ ਜ਼ਿਆਦਾ ਹੁੰਦਾ ਹੈਗਾ ਤੇ ਉਦੋਂ ਵਿੱਚ ਬਲੌਗ ਬਣਾਉਣਾ, ਵਿੱਚ ਕੰਮ ਕਰਨੇ, ਸਾਰਾ ਫਿਰ ਔਖਾ ਹੋ ਜਾਂਦਾ, ਕੱਪੜੇ ਵੀ ਧੋਣੇ। ਹੁਣ ਤਾਂ ਵੈਸੇ ਛੁੱਟੀਆਂ ਚੱਲਦੀਆਂ, ਫਿਰ ਜਦੋਂ ਰਸ਼ਮੀਨ ਸਕੂਲ ਜਾਂਦਾ ਉਦੋਂ ਤਾਂ ਫਿਰ ਸੁਬਾਹ ਬਲੌਗ ਬਣਦਾ ਹੀ ਨਹੀਂਗਾ, ਉਦੋਂ ਤਾਂ ਸ਼ਾਮ ਨੂੰ ਹੀ ਬਣਦਾ ਗਾ। ਤੇ ਹੁਣ ਰਸ਼ਮੀਨ ਨੂੰ ਛੁੱਟੀਆਂ ਸੀਗੀਆਂ ਤਾਂ ਕਰਕੇ ਮੈਂ ਸੁਬਾਹ ਬਲੌਗ ਬਣਾਉਣ ਲੱਗ ਗਈ ਸੀਗੀ। ਤੇ ਹੁਣ ਫਿਰ ਕਈ ਦਿਨਾਂ ਦਾ ਥੋੜਾ ਜਿਹਾ ਕੰਮ ਵੀ ਸਲੋ ਹੀ ਚੱਲ ਰਿਹਾ ਹੈਗਾ ਤੇ ਸ਼ਾਮ ਨੂੰ ਮੈਂ ਬਲੌਗ ਨਹੀਂ ਬਣਾਉਂਦੀ ਗੀ। ਤੇ ਅੱਜ ਮੇਰਾ ਮੂਡ ਬਣਿਆ ਸ਼ਾਮ ਨੂੰ ਬਲੌਗ ਬਣਾਉਣ ਦਾ, ਤੇ ਸੁਬਾਹ ਵੇਲੇ ਫਿਰ ਕੱਪੜੇ ਸਾਰਾ ਝਾੜੂ ਪੋਚੇ ਦਾ ਹੋ ਜਾਂਦਾ ਹੈਗਾ, ਬਲੌਗ ਨਹੀਂ ਬਣਦਾ ਗਾ। ਫਿਰ ਇਸ ਲਈ ਮੈਂ ਹੁਣ ਸ਼ਾਮ ਨੂੰ ਬਲੌਗ ਬਣਾਇਆ ਕਰੂੰਗੀ, ਕਈ ਕਈ ਵਾਰ ਮੈਂ ਸੁਬਾਹ ਵੀ ਬਣਾਇਆ ਕਰੂੰਗੀ। ਤੇ ਰਸ਼ਮੀਨ ਖੇਡੀ ਜਾਂਦਾ ਸੀ, ਕਈ ਬੱਚੇ ਆਏ ਸੀਗੇ ਖੇਡਣ ਤੇ ਸਾਰੇ ਉਹ ਖੇਡੀ ਜਾਂਦੇ ਸੀਗੇ। ਬਾਹਰ ਤਾਂ ਧੁੱਪ ਹੈ, ਅੰਦਰ ਹੀ ਬੈਠੇ ਖੇਡੀ ਜਾਂਦੇ ਸੀ ਕੋਈ ਗੇਮ ਵਗੈਰਾ। ਤੇ ਬਾਹਰ ਤਾਂ ਗਰਮੀ ਬਹੁਤ ਜ਼ਿਆਦਾ ਹੈ, ਬੱਚਿਆਂ ਦਾ ਵੀ ਕੋਈ ਹਾਲ ਨਹੀਂ ਰਹਿੰਦਾ, ਮੂੰਹ ਲਾਲ ਹੋ ਜਾਂਦੇ ਆ ਟਮਾਟਰ ਵਾਂਗੂ। ਤਾਂ ਕਰਕੇ ਇੱਧਰ ਹਜੇ ਮਸਾਲੇ ਤੇ ਲੱਗਣਾ ਟਾਈਮ, ਤੇ ਬਲੌਗ ਨਾਲ ਤੁਸੀਂ ਬਣੇ ਰਹੋ। ਤੇ ਵੀਡੀਓ ਜੇਕਰ ਤੁਹਾਨੂੰ ਵਧੀਆ ਲੱਗਿਆ ਕਰੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਮੈਨੂੰ ਦੱਸਿਆ ਕਰੋ ਮੇਰੇ ਬਲੌਗ ਦੇ ਵਿੱਚ ਕੋਈ ਗਲਤੀ ਹੁੰਦੀ ਹੈ ਜਾਂ ਕੋਈ ਕਮੀ ਪੇਸ਼ੀ ਹੁੰਦੀ ਹੈ ਜਾਂ ਮੈਨੂੰ ਕੋਈ ਵੀ ਹੁੰਦੀ ਹੈ, ਪਲੀਜ਼ ਮੈਨੂੰ ਦੱਸਿਆ ਕਰੋ ਤੁਸੀਂ। ਤੇ ਬਲੌਗ ਨਾਲ ਬਣੇ ਰਹੋ। ਤੇ ਹਜੇ ਸਬਜ਼ੀ ਬਣੀ ਜਾਂਦੀ ਹੈ, ਮੈਂ ਤੁਹਾਨੂੰ ਐਂਡ ਤੱਕ ਦਿਖਾਉਂਗੀ ਤੇ ਬਲੌਗ ਨਾਲ ਬਣੇ ਰਹੋ ਜਦੋਂ ਤੱਕ ਸਬਜ਼ੀ ਬਣ ਕੇ ਤਿਆਰ ਨਹੀਂ ਹੁੰਦੀਗੀ। ਦੇਖਿਓ ਕਿਵੇਂ ਦੀ ਬਣਦੀ ਹੈਗੀ ਕਾਲੇ ਛੋਲਿਆਂ ਦੀ ਸਬਜ਼ੀ।
ਬਸ ਮਸਾਲਾ ਹੁਣ ਤਿਆਰ ਹੋ ਰਿਹਾ ਹੈਗਾ, ਤੇਲ ਜਿਹਾ ਜਿਹੜਾ ਉੱਪਰ ਉੱਪਰ ਛੱਡ ਰਿਹਾ ਹੈਗਾ। ਇੱਕ ਮੈਂ ਗੱਲ ਤੁਹਾਨੂੰ ਹੋਰ ਦੱਸਣਾ ਚਾਹੁੰਦੀ ਹਾਂ ਗਾਇਜ਼, ਸਾਡੇ ਨਾ ਬਾਹਰ ਇੰਨੇ ਜ਼ਿਆਦਾ ਕੀੜੇ ਆ, ਇੰਨੇ ਜ਼ਿਆਦਾ ਕੀੜੇ ਆ, ਪਲੀਜ਼ ਕੋਈ ਕੀੜਿਆਂ ਦਾ ਹੱਲ ਦੱਸੋ। ਅਸੀਂ ਤਾਂ ਜਿਹੜੀ ਚੌਕ ਜਿਹਾ ਹੁੰਦਾ ਹੈਗਾ, ਉਹ ਵੀ ਲਾ ਲਾ ਥੱਕ ਗਏ, ਹਲਦੀ ਬਹੁਤ ਕੁਛ ਕਰ ਕਰ ਥੱਕ ਗਏ, ਪਰ ਏਡੇ ਏਡੇ ਮੋਟੇ ਆ, ਕੀੜੇ ਨਹੀਂ ਜਾਂਦੇ ਗੇ। ਤੇ ਪਲੀਜ਼ ਤੁਸੀਂ ਸਾਨੂੰ ਕੋਈ ਹੱਲ ਜ਼ਰੂਰ ਦੱਸਿਓ ਕੀੜਿਆਂ ਦਾ। ਤੇ ਬਹੁਤ ਜ਼ਿਆਦਾ ਕੀੜੇ ਹੋਏ ਪਏ ਆ ਤੇ ਅੰਦਰ ਤੱਕ, ਇੱਥੋਂ ਤੱਕ ਆ ਜਾਂਦੇ ਹੈਗੇ। ਤੇ ਪਰ ਮੈਂ ਤਾਂ ਝਾੜੂ ਲਗਾ ਲਗਾ ਵੀ ਥੱਕ ਜਾਂਦੀ ਹੈਗੀ, ਰੇਖਾ ਖਿੱਚ ਦਿੰਦੀ ਹਾਂ ਗੇਟਾਂ ਦੇ ਵਿੱਚ ਵੀ, ਤੇ ਪਰ ਕੀੜੇ ਬਹੁਤ ਜ਼ਿਆਦਾ ਹੋਏ ਪਏ ਹੈਗੇ। ਤੇ ਪਤਾ ਨਹੀਂ ਕੀ ਗੱਲ, ਕਿੱਥੋਂ ਆ ਰਹੇ ਆ ਇੰਨੇ। ਮਸਾਲਾ ਆਪਣਾ ਬਣਦਾ ਜਾਂਦਾ, ਹੁਣ ਆਪਾਂ ਲੂਣ ਮਿਰਚ ਪਾ ਦਿਆਂਗੇ। ਤੇਲ ਹੈ ਜਿਹੜਾ ਉਹ ਛੱਡ ਚੁੱਕਿਆ ਹੈਗਾ ਮਸਾਲਾ। ਲੂਣ ਮਿਰਚ ਗਾਇਜ਼ ਉਦੋਂ ਹੀ ਪਾਉਣਾ ਚਾਹੀਦਾ ਜਦੋਂ ਆਪਣਾ ਮਸਾਲਾ ਜਿਹੜਾ ਉਹ ਤੇਲ ਛੱਡ ਜੇ। ਜੇ ਆਪਾਂ ਤੇਲ ਛੱਡੇ ਨਾ ਤੇ ਆਪਾਂ ਲੂਣ ਮਿਰਚ ਪਹਿਲਾਂ ਪਾ ਦਈਏ, ਫਿਰ ਸਬਜ਼ੀ ਨਹੀਂ ਸਵਾਦ ਬਣਦੀ ਗੀ। ਰਸ਼ਮੀਨ ਨੂੰ ਵੀ ਕਾਲੇ ਛੋਲਿਆਂ ਦੀ ਸਬਜ਼ੀ ਹੈ ਜਿਹੜੀ ਬਹੁਤ ਵਧੀਆ ਲੱਗਦੀ ਹੈਗੀ। ਵੈਸੇ ਤਾਂ ਤੋਰੀਆਂ ਵੀ ਪਈਆਂ ਸੀ ਤੇ ਪਰ ਰਸ਼ਮੀਨ ਕਹਿੰਦਾ ਨਹੀਂ, ਕਾਲੇ ਛੋਲਿਆਂ ਦੀ ਸਬਜ਼ੀ ਬਣਾਓ। ਤੇ ਨੂਣ ਆਪਾਂ ਪਹਿਲਾਂ ਛੋਲਿਆਂ 'ਚ ਪਾਤਾ ਸੀਗਾ ਭਿਉਣ ਵੇਲੇ, ਹੁਣ ਥੋੜ੍ਹਾ ਹੀ ਪਾਵਾਂਗੇ ਬਸ। ਮਸਾਲਾ ਪਾ ਦਾਂਗੇ, ਮਸਾਲਾ ਥੋੜ੍ਹਾ ਜਿਹਾ ਜ਼ਿਆਦਾ ਪਾ ਦਿਆਂਗੇ, ਕਿਉਂ ਛੋਲਿਆਂ ਦੇ ਵਿੱਚ। ਥੋੜ੍ਹੀਆਂ ਜਿਹੀਆਂ ਮਿਰਚਾਂ ਪਾ ਦਿੰਦੇ ਹਾਂ, ਹੋਰ ਹਲਦੀ ਵੀ ਥੋੜ੍ਹੀ ਪਾ ਦਿੰਦੇ ਹਾਂ। ਮਸਾਲੇ ਨਾਲ ਹੀ ਛੋਲੇ ਸਵਾਦ ਬਣਨੇ ਹੁੰਦੇ ਹੈਗੇ। ਤੇਲ ਹੈ ਜਿਹੜਾ ਉਹ ਬਾਹਰ ਨੂੰ ਨਿਕਲਣ ਲੱਗ ਜਾਂਦਾ ਹੈਗਾ, ਛਿੱਟੇ ਵੱਜਣ ਲੱਗ ਜਾਂਦੇ ਹੈਗੇ, ਫੇਰ ਬਹੁਤ ਵਧੀਆ ਬਣਦੀ ਹੈ। ਹੁਣ ਥੋੜ੍ਹਾ ਜਿਹਾ ਮਸਾਲੇ ਨੂੰ ਹੋਰ ਬਣਨ ਦਿਓ, ਕਿਉਂ ਲੂਣ ਮਿਰਚ ਪਾਇਆ ਹੈਗਾ ਜੀ, ਹੁਣ ਪਾਣੀ ਪਾ ਦਾਂਗੇ। ਆਹ ਦੇਖੋ, ਕੀੜੇ ਮੇਰੇ ਤੇ ਚੜ੍ਹੀ ਜਾਂਦੇ ਹੈਗੇ, ਕੀੜੇ ਇੰਨੇ ਜ਼ਿਆਦਾ ਆਈ ਜਾਂਦੇ ਆ, ਇਹਨਾਂ ਦਾ ਤਾਂ ਕੋਈ ਹੱਲ ਹੈ ਨੀ ਗਾ, ਪਤਾ ਨਹੀਂ ਕੀ ਬਣਨਾ। ਤੇ ਤਾਂ ਵੀ ਚੜ੍ਹ ਜਾਂਦੇ ਆ ਸੈਲਫ ਤੇ ਵੀ। ਉੱਧਰ ਹੈਗੇ ਬਾਹਰ ਟੂਟੀ ਲੱਗੀ ਹੈ ਨਾ ਆਪਣੇ, ਉਹਦੇ ਕੋਲ ਟੂਟੀ ਦੇ ਹੈਗੀ, ਵੱਢੀ ਜਾਵੇ ਨਾ ਤੇ ਉਹ ਵਿੱਚ ਟੁੱਟ ਜਾਂਦਾ ਕੀੜਾ, ਪਰ ਆਪਦੀ ਜਿਹੜੀ ਦੰਦੀ ਆ ਉਹ ਨਹੀਂ ਛੱਡਦਾ, ਇਹੋ ਜਿਹੇ ਆ, ਪਤਾ ਨਹੀਂ ਕੀ ਗੱਲ। ਥੋੜ੍ਹਾ ਜਿਹਾ ਇਹ ਪਾਣੀ ਪਾ ਦਾਂਗੇ ਆਪਾਂ, ਨਾਲੇ ਵਿੱਚ ਮਸਾਲਾ ਸੀਗਾ ਤੇ ਉਹ ਨਾ ਵੇਸਟ ਜਾਊਗਾ। ਇਹ ਪਾਣੀ ਪਾ ਦਿੰਦੇ ਹਾਂ ਆਪਾਂ ਥੋੜ੍ਹਾ ਜਿਹਾ, ਬਾਹਲਾ ਪਾਣੀ ਨਹੀਂ ਪਾਉਂਦੇ ਗੇ। ਲਓ ਗਾਇਜ਼, ਹੁਣ ਮਸਾਲਾ ਆਪਣਾ ਬਣ ਕੇ ਤਿਆਰ ਆ। ਮਸਾਲਾ ਬਣ ਗਿਆ ਬਹੁਤ ਸੋਹਣਾ, ਆ ਦੇਖੋ। ਤੇ ਹੁਣ ਆਪਾਂ ਪਾ ਦੇਣੇ ਆ ਜਿਹੜੇ ਆਪਾਂ ਧੋ ਸਵਾਰ ਕੇ ਜਮਾਂ ਵਧੀਆ ਬਣਾ ਕੇ ਛੋਲੇ ਭਿਉਂਤੇ ਸੀ। ਤੇ ਪਾਣੀ ਹੈ ਜਿਹੜਾ ਇਹ ਵਿੱਚ ਹੀ ਪਾਉਣਾ, ਇਹਦੀ ਤਰੀ ਬਣਨੀ ਆ। ਹੁਣ ਆਪਾਂ ਇਹ ਲੱਦ ਦਿੰਦੇ ਹੈਗੇ।
ਇਹਨੂੰ ਕੋਈ ਕੁਛ ਵੀ ਕਰਨ ਦੀ ਜ਼ਰੂਰਤ ਨਹੀਂ ਹੈਗੀ। ਇਹਨੂੰ ਇਸੇ ਤਰ੍ਹਾਂ ਹੀ ਆਪਾਂ ਵਿੱਚ ਪਾ ਦਾਂਗੇ। ਲਓ ਜੀ, ਹੁਣ ਆਪਣੀ ਸਬਜ਼ੀ ਹੈ ਜਿਹੜੀ, ਇਹਦੀ ਤਰੀ ਵੀ, ਗੰਢੇ ਆ ਜਿਹੜੇ ਉਹ ਜ਼ਿਆਦਾ ਪਾਏ ਆ, ਉਹਦੇ ਨਾਲ ਗਾੜ੍ਹੀ ਹੋਊਗੀ, ਸੰਘਣੀ ਹੋਊਗੀ ਤੇ ਸਬਜ਼ੀ ਬਣੂਗੀ ਬਹੁਤ ਵਧੀਆ। ਤੇ ਜਦੋਂ ਬਣ ਕੇ ਤਿਆਰ ਹੋਊਗੀ, ਮੈਂ ਉਦੋਂ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ ਤੇ ਬਣੇ ਰਹੋ ਬਲੌਗ ਦੇ ਨਾਲ। ਲਓ ਜੀ, ਸਬਜ਼ੀ ਬਣ ਕੇ ਹੋ ਗਈ ਸੀ ਤਿਆਰ। ਸਬਜ਼ੀ ਬਣੀ ਸੀਗੀ ਬਹੁਤ ਵਧੀਆ, ਟੇਸਟੀ ਬਣੀ ਸੀਗੀ ਸਬਜ਼ੀ, ਤਰੀ ਵੀ ਵਧੀਆ ਬਣ ਗਈ ਸੀਗੀ ਤੇ ਬਹੁਤ ਵਧੀਆ ਬਣ ਗਈ ਸੀਗੀ ਸਬਜ਼ੀ। ਇੱਧਰ ਮੈਕੂ ਦੇਖੋ, ਮੈਕੂ ਦਾ ਮੈਂ ਦੁੱਧ ਪਾ ਕੇ ਰੱਖਤਾ ਸੀਗਾ ਤੇ ਬਸ ਬਾਰ-ਬਾਰ ਥੋੜ੍ਹਾ ਥੋੜ੍ਹਾ ਪੀਂਦੀ ਹੈਗੀ, ਜ਼ਿਆਦਾ ਨਹੀਂ ਪੀਂਦੀ ਹੁਣ ਇਕੱਠਾ, ਤੇ ਥੋੜ੍ਹਾ ਥੋੜ੍ਹਾ ਪੀ ਲੈਂਦੀ ਹੈਗੀ। ਜਦੋਂ ਇਹਦੀ ਮਰਜ਼ੀ ਹੁੰਦੀ ਹੈਗੀ, ਬਸ ਉਦੋਂ ਹੀ ਘੁੱਟ ਕੁ ਪੀ ਜਾਂਦੀ ਹੈਗੀ। ਤੇ ਸ਼ਾਮ ਦਾ ਟਾਈਮ ਹੋ ਗਿਆ ਸੀਗਾ ਤੇ ਹਨੇਰੀ ਜਿਹੀ ਦਾ ਮੌਸਮ ਬਣਦਾ ਸੀਗਾ, ਐਂ ਲੱਗਦਾ ਸੀ ਜਿਵੇਂ ਹਨੇਰੀ ਜਿਹੀ ਆਊਗੀ। ਤੇ ਮੈਂ ਆਟਾ ਵੀ ਗੁੰਨ ਲਿਆ ਸੀਗਾ ਤੇ ਫੁਲਕੇ ਤਾਂ ਮੈਂ ਹਜੇ ਠਹਿਰ ਕੇ ਬਣਾਉਣੇ ਹੈਗੇ। ਤਾਂ ਕਰਕੇ ਫਿਰ ਮੈਂ ਕਿਹਾ ਰੁਕ ਕੇ ਬਣਾ ਲਾਂਗੇ, ਹਜੇ ਤਾਂ ਟਾਈਮ ਪਿਆ ਹੈਗਾ ਵਾਹਵਾ, ਤੇ ਵੀ ਇੰਨੀ ਜਲਦੀ ਕੋਈ ਖਾਂਦਾ ਵੀ ਨਹੀਂਗਾ। ਤੇ ਮੈਂ ਹੁਣ ਇੱਥੇ ਫ੍ਰੀ ਹੋ ਗਈ ਸੀਗੀ ਸਾਰਾ ਕੰਮ ਧੰਦਾ ਕਰਕੇ। ਤੇ 2 ਮਿੰਟ ਮੈਂ ਕਿਹਾ ਚਲੋ ਕਰ ਲੈਂਦੀ ਹਾਂ ਰੈਸਟ। ਤੇ ਮੇਰਾ ਸਿਰ ਵੀ ਦੁਖਦਾ ਸੀ ਤੇ ਥੋੜ੍ਹਾ ਥੋੜ੍ਹਾ ਮੈਨੂੰ ਹਲਕਾ ਜਿਹਾ ਬੁਖਾਰ ਵੀ ਸੀਗਾ ਤੇ ਗਲਾ ਵੀ ਮੇਰਾ ਕਾਫੀ ਦਿਨਾਂ ਤੋਂ ਚੱਲ ਰਿਹਾ ਹੈਗਾ ਖਰਾਬ। ਤੇ ਵੈਸੇ ਤਾਂ ਦਵਾਈ ਵੀ ਲੈ ਰਹੀ ਹਾਂ, ਗਰਾਰੇ ਵੀ ਕੀਤੇ ਸੀਗੇ ਤੇ ਪਰ ਫਿਰ ਵੀ ਹੌਲੀ ਹੌਲੀ ਫਰਕ ਪੈਣਾ ਗਾ। ਤਾਂ ਕਰਕੇ ਤੇ ਇੱਥੇ ਮੈਂ ਰੈਸਟ ਕਰਨ ਲੱਗੀ ਸੀ। ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ।